ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਅੱਜ ਤੁਹਾਡੇ ਲੈ ਕੇ ਆਏ ਆਪਾਂ ਸੈਕਿੰਡ ਹੈਂਡ ਚੋਪਰ, ਤੇ ਚੋਪਰ ਦੀ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ 'ਚ ਦਿੰਦੇ ਆ ਬਾਈ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਹੁਣ ਗੱਲ ਕਰਦੇ ਹਾਂ ਬਾਈ ਚੋਪਰ ਦੇ ਬਾਰੇ 'ਚ। ਇਹਦੀ ਕੰਪਨੀ ਜਿਹੜੀ ਹੈਗੀ ਆ ਬਾਈ, ਰਾਜਾ ਕੰਪਨੀ ਦਾ ਚੋਪਰ ਹੈ ਇਹ। ਤੇ ਕੰਡੀਸ਼ਨ ਚੈੱਕ ਕਰ ਸਕਦੇ ਹਾਂ ਆਪਾਂ ਬਾਈ, ਬ੍ਰੈਂਡ ਨਿਊ ਕੰਡੀਸ਼ਨ ਪਈ ਹੈ ਜਮਾ। ਦੋ ਹਜ਼ਾਰ ਵੀਹ ਮਾਡਲ ਆ ਬਾਈ ਜੀ। ਕੱਲੀ ਕੱਲੀ ਚੀਜ਼ ਓਰੀਜਨਲ ਆ ਬਾਈ ਜੀ, ਫਿੰਗਰਾਂ ਤੋਂ ਲੈ ਕੇ ਤੇ ਸਾਰਾ ਕੁਝ ਬਾਈ, ਚਾਸੀ ਵਗੈਰਾ ਏ ਟੂ ਜ਼ੈਡ ਚੀਜ਼, ਟਾਇਰ ਵਗੈਰਾ ਸਾਰਾ ਕੁਛ ਨਵਾਂ ਪਿਆ, ਬੈਲਟਾਂ ਸਾਰਾ ਕੁਛ ਨਵਾਂ ਗਾ। ਤੇ ਕੰਡੀਸ਼ਨ ਦੇਖ ਸਕਦੇ ਹਾਂ ਬਾਈ ਜੀ ਆਪਾਂ, ਓਕੇ ਦੀ ਰਿਪੋਰਟ ਆ ਪੂਰੀ। ਤੇ ਰੀਪਰ ਬਾਈ ਲੋਕਲ ਪੰਜਾਬ ਦੇ ਵਿੱਚ ਚੱਲਿਆ ਹੋਇਆ ਹੈਗਾ, ਕੋਈ ਆਊਟ ਆਫ ਸਟੇਟ ਨਹੀਂ ਚੱਲਿਆ ਹੋਇਆ। ਤੇ ਖੜ੍ਹਾ ਕਿੱਥੇ ਆ ਬਾਈ ਜੀ ਇਹ? ਏਰੀਆ ਹੈਗਾ ਮੁਕਤਸਰ ਸਾਹਿਬ, ਪਿੰਡ ਦੋਦਾ। ਤੇ ਜਿਹੜੀ ਡਿਮਾਂਡ ਕੀਤੀ ਗਈ ਹੈ ਬਾਈ ਵੱਲੋਂ, ਉਹ ਹੈਗੀ ਆ ਬਾਈ ਦੋ ਲੱਖ ਰੁਪਇਆ ਡਿਮਾਂਡ ਹੈਗੀ। ਕੋਈ ਫਿਕਸ ਰੇਟ ਨਹੀਂ ਹੈਗਾ ਬਾਈ, ਮੌਕੇ 'ਤੇ ਮਾਣਤਾਣ ਕੀਤਾ ਜਾਊਗਾ। ਤੇ ਬਾਕੀ ਬਾਈ ਦੇ ਨੰਬਰ ਸਕਰੀਨ ਉੱਤੇ ਚੱਲ ਰਹੇ ਨੇ ਬਾਈ ਜੀ, ਬਾਈ ਨਾਲ ਸੰਪਰਕ ਕਰਕੇ ਚੋਪਰ ਦੇ ਬਾਰੇ ਜ਼ਿਆਦਾ ਜਾਣਕਾਰੀ ਤੁਸੀਂ ਲੈ ਸਕਦੇ ਹੋਗੇ। ਜੇ ਤੁਹਾਡੇ ਲਈ ਬਈ ਕੋਈ ਸਾਧਨ, ਕੋਈ ਪਸ਼ੂ, ਕੋਈ ਮਸ਼ੀਨਰੀ, ਕੋਈ ਪਲਾਟ, ਜ਼ਮੀਨ, ਕੋਈ ਵੀ ਚੀਜ਼ ਸੇਲ ਦੇ ਲਈ ਹੈਗੀ ਆ, ਤਾਂ ਆਪਣੇ ਦਿੱਤੇ ਹੋਏ ਨੰਬਰਾਂ 'ਤੇ ਆਪਾਂ ਨੂੰ ਫੋਟੋ ਵੀਡੀਓਜ਼ ਤੁਸੀਂ ਭੇਜ ਸਕਦੇ ਹੋ ਬਾਈ। ਆਪਾਂ ਤੁਹਾਡੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਪੇਜ ਨੂੰ ਫੋਲੋ ਕਰਿਓ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ 'ਚ, ਧੰਨਵਾਦ ਜੀ।